ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Growing Punjab T V। ਇਸ ਵਕਤ ਅਸੀਂ DC Moga ਦੇ ਦਫ਼ਤਰ ਵਿੱਚ ਖੜੋਤੇ ਹੋਏ ਹਾਂ, ਜਿੱਥੇ ਬਿਜਲੀ ਬੋਰਡ ਦੇ ਕੱਚੇ ਮੁਲਾਜ਼ਮਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਧਰਨਾ ਕਿਸ ਬਾਬਤ ਦਿੱਤਾ ਜਾ ਰਿਹਾ, ਆਓ ਗੱਲਬਾਤ ਕਰਦੇ ਹਾਂ ਇਹਨਾਂ ਕੱਚੇ ਮੁਲਾਜ਼ਮਾਂ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਸਰਕਲ ਪ੍ਰਧਾਨ ਹਾਂ ਪਾਵਰਕਾਮ ਟ੍ਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ punjab। ਜਿਹੜਾ ਸਾਡਾ ਮਸਲਾ ਜੀ, ਸਾਡੀਆਂ ਨਾ ਲੰਮੇ ਸਮੇਂ ਤੋਂ ਕੰਪਨੀ ਨੇ ਜਿਹੜੀਆਂ ਜਬਰੀ ਸਾਡੀਆਂ ਕਟੌਤੀਆਂ ਕੀਤੀਆਂ ਸੀ, ਸਾਡਾ ਏਰੀਆ ਦਾ, ਸਾਡਾ ਬੋਨਸ ਆ, ਸਾਡਾ ਈਪੀਓ ਦੇ ਵਿੱਚੋਂ ਘਪਲੇ ਸੀਗੇ। ਜਿਹੜੀ ਸਾਡਾ ਇੱਥੇ ਏਐਲਸੀ ਸਾਹਿਬ ਦੇ ਕਮਿਸ਼ਨਰ ਦੇ ਉੱਤੇ ਸਾਡਾ ਕੇਸ ਚੱਲਦਾ ਪਿਆ ਸੀਗਾ, ਉਹ ਕੇਸ ਦੇ ਵਿੱਚ ਹਰ ਵਾਰੀ ਮੀਟਿੰਗ ਦੇ ਮੀਟਿੰਗ ਦੇ ਦਿੱਤੀ ਜਾਂਦੀ ਸੀ। ਮੀਟਿੰਗ ਦੇ ਵਿੱਚ ਕੰਪਨੀ ਵਾਲੇ ਹਰ ਵਾਰੀ ਸਹਿਮਤੀ ਨਾਲ ਇਹ ਸਹਿਮਤੀ ਹੁੰਦੀ ਸੀ ਵੀ ਅ- ਅਸੀਂ ਇਹਨਾਂ ਦਾ ਅਗਲੇ ਮਹੀਨੇ ਜਿਹੜਾ ਬਕਾਇਆ ਬਣਦਾ ਉਹ ਪਾ ਦਾਂਗੇ। ਸਾਡਾ ਬਾਈ ਹਜ਼ਾਰ ਛੇ ਸੌ ਪੱਚੀ ਰੁਪਏ ਬਕਾਇਆ ਬਣਦਾ ਸੀਗਾ। ਹੁਣ ਇਹਨਾਂ ਨੇ ਸਾਡੇ ਨਾਲ ਸਤਾਰਾਂ ਤਰੀਕ ਫਾਈਨਲ ਕੀਤੀ ਸੀ ਵੀ ਸਤਾਰਾਂ ਤਰੀਕ ਨੂੰ ਅਸੀਂ ਤੁਹਾਡੇ ਕੇਸ ਦਾ ਨਿਪਟਾਰਾ ਕਰਕੇ ਤੁਹਾਡੇ ਖਾਤੇ ਵਿੱਚ ਬਾਈ ਹਜ਼ਾਰ ਛੇ ਸੌ ਪੱਚੀ ਰੁਪਏ ਅਸੀਂ ਪੂਰੇ ਦੇ ਪੂਰੇ ਪੇਮੈਂਟ ਪਾ ਦਾਂਗੇ। ਪਰ ਕੰਪਨੀ ਸਾਡੇ ਤੋਂ ਇਹ ਲੈ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਸਾਰਾ ਕੁਝ ਸਹਿਮਤੀ ਕਰ ਲਈ, ਅੱਜ ਉਸ ਚੀਜ਼ ਤੋਂ ਭੱਜ ਰਹੀ ਆ ਵੀ ਛੇ ਹਜ਼ਾਰ ਰੁਪਇਆ ਪਾ ਕੇ ਕੰਪਨੀ ਜਿਹੜੀ ਅੱਜ ਉਹ ਪੱਲਾ ਛਡਾ ਰਹੀ ਆ। ਪਰ ਅਸੀਂ ਅੱਜ ਉਹਦੇ ਵਿਰੁੱਧ ਧਰਨਾ ਦਿੱਤਾ ਵੀ ਜਿਹੜੀ ਸਾਡੇ ਬਣਦੇ ਪੈਸੇ ਆ, ਕਿਉਂਕਿ ਜਦੋਂ ਅਸੀਂ ਕੰਮ ਕੀਤਾ ਫਿਰ ਸਾਡੇ ਜਿਹੜੇ ਨਜਾਇਜ਼ ਕੱਟੇ ਗਏ ਆ ਬਣਦੇ ਆ, ਉਹ ਸਾਡੇ ਪੈਸੇ ਪਾਏ ਜਾਣ। ਉਹਦੇ ਤੇ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਏਐਲਸੀ ਸਾਹਿਬ ਨੇ, ਨਾ ਹਜੇ ਤੱਕ ਕੰਪਨੀ ਨੇ ਕੋਈ ਪੈਸਾ ਪਾਇਆ। ਉਹਦੇ ਰੋਸ ਵਜੋਂ ਅਸੀਂ ਅੱਜ DC ਦਫ਼ਤਰ ਮੋਗੇ ਧਰਨਾ ਦਿੱਤਾ।
ਹੁਣੇ ਹੁਣੇ ਤੁਹਾਡੀ DC ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਕੀ ਸਿੱਟਾ ਰਿਹਾ ਮੀਟਿੰਗ?
DC ਸਾਹਿਬ ਨਾਲ ਜਿਹੜੀ ਮੀਟਿੰਗ ਹੋਈ ਆ ਜੀ, DC ਸਾਹਿਬ ਨੇ ਸਾਨੂੰ ਇਹ ਗੱਲ ਪੁੱਛੀ ਆ ਵੀ ਤੁਸੀਂ ਕਿਹੜੇ ਮਹਿਕਮੇ ਨਾਲ ਸੰਬੰਧਿਤ ਹੋ, ਕੀ ਤੁਹਾਡਾ ਲੈਣ ਦੇਣ ਆ। ਚਲੋ DC ਸਾਹਿਬ ਨੂੰ ਇਸ ਬਾਰੇ ਕੋਈ ਬਾਹਲਾ ਨਹੀਂ ਪਤਾ ਸੀਗਾ ਵੀ ਸਾਡਾ ਕੀ ਲੈਣ ਦੇਣ। ਅਸੀਂ ਉਹਨੂੰ ਡ- ਡਿਟੇਲ ਦੇ ਵਿੱਚ ਦੱਸਤਾ ਵੀ ਸਾਡੀ ਆਹ ਕੰਪਨੀ, ਅਸੀਂ ਆਹ ਵਿਭਾਗ ਦੇ ਵਿੱਚ ਕੰਮ ਕਰਦੇ ਹਾਂ, ਆਹ ਸਾਡਾ ਮਸਲਾ। ਉਹਨਾਂ ਨੇ ਇਹ ਕਿਹਾ ਵੀ ਮੈਨੂੰ ਤਾਂ ਤੁਸੀਂ ਦਰਖਾਸਤ ਦੇ ਸਕਦੇ ਹੋ, ਮੈਂ ਤੁਹਾਡੇ ਮਸਲੇ ਦਾ ਹੱਲ ਕਰਾ ਦੂੰਗਾ। ਪਰ ਚਲੋ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਹੱਲ ਕਰਵਾ ਦਿੰਦੇ ਹਾਂ, ਪਰ ਜਿੰਨਾ ਚਿਰ ਹੱਲ ਨਹੀਂ ਹੁੰਦਾ ਓਨਾ ਚਿਰ ਅਸੀਂ ਧਰਨਾ ਇੱਥੋਂ ਚੱਕਣਾ ਨਹੀਂ।
ਅਗਲਾ ਐਕਸ਼ਨ ਕੀ ਆ? ਸਾਰੇ ਸ਼ਹਿਰ ਦੇ ਵਿੱਚ ਕੰਮ ਬੰਦ ਆ ਤੁਹਾਡੀ ਯੂਨੀਅਨ ਦੇ ਵੱਲੋਂ।
ਅਗਲਾ ਐਕਸ਼ਨ ਇਹ ਹੈ ਜੀ, ਜੇ ਸਾਡਾ ਮਸਲਾ ਹੱਲ ਨਾ ਹੋਇਆ ਤੇ ਜਿੰਨੇ ਦਿਨ ਸਾਡੀ ਹੜਤਾਲ ਆ ਉਹ ਲਗ- ਲਗ- ਲਗਾਤਾਰ ਚੱਲੂਗੀ। ਪੱਚੀ ਤਰੀਕ ਨੂੰ ਸਾਡਾ ਪ੍ਰੋਗਰਾਮ ਹੈੱਡ ਆਫਿਸ ਪਟਿਆਲੇ ਦਾ, ਉੱਥੇ ਅਸੀਂ ਪਰਿਵਾਰਾਂ ਦੇ ਬੱਚੇ ਸਮੇਤ।
ਸਰਕਾਰ ਤੋਂ ਕੀ ਮੰਗ ਕਰਦੇ? ਸਰਕਾਰ ਦੇ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਕਿ ਮੈਂ ਪੰਜਾਬ ਨੂੰ ਧਰਨਾ ਮੁਕਤ ਕਰ ਦੂੰਗਾ, ਪਰ ਫਿਰ ਵੀ ਅੱਜ ਧਰਨੇ ਪੰਜਾਬ ਦੇ ਵਿੱਚ ਲੱਗ ਰਹੇ। ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਲੰਮੇ ਸਮੇਂ ਤੋਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ। ਅਸੀਂ ਸਰਕਾਰ ਤੋਂ ਮੀਟਿੰਗਾਂ ਦੇ ਕੇ, ਮੰਗ ਪੱਤਰ ਦੇ ਦੇ ਕੇ ਮੰਗ ਕੀਤੀ ਸੀ ਵੀ ਆਹ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਸਾਨੂੰ ਵਿਭਾਗ 'ਚ ਲੈ ਕੇ ਰੈਗੂਲਰ ਕੀਤਾ ਜਾਵੇ, ਪਰ ਸਰਕਾਰ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ, ਕਿਉਂਕਿ ਜਿਹੜੇ ਅਸੀਂ ਆਹ ਠੇਕੇਦਾਰੀ ਸਿਸਟਮ ਦੇ ਭੇਟ ਚੜ੍ਹੇ ਆ, ਇਹਦੇ ਕਰਕੇ ਸਾਡੇ ਜਿਹੜਾ ਸਾਨੂੰ ਮਿਲਣ ਯੋਗ ਆ ਸਾਨੂੰ ਉਹ ਵੀ ਕੰਪਨੀ ਨਹੀਂ ਦਿੰਦੀ। ਤੇ ਜਿਹੜੀ ਸਰਕਾਰ ਕਹਿੰਦੀ ਆ ਵੀ ਅਸੀਂ ਕਰਪਸ਼ਨ ਰੋਕੀ ਹੋਈ ਆ, ਅਸੀਂ ਤਾਂ ਇੱਕ ਪੈਸਾ ਕਿਸੇ ਨੂੰ ਖਾਣ ਨਹੀਂ ਦੇਣਾ, ਅੱਜ ਸਾਡੀ ਇੱਥੇ ਪੂਰੇ ਜ਼ੋਰ ਤੇ ਲੁੱਟ ਹੋ ਰਹੀ ਆ, ਕੋਈ ਸਾਡੀ ਗੱਲ ਸੁਣ ਨਹੀਂ ਰਿਹਾ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ The Growing Punjab T V.
ਅਸੀਂ ਪੰਜ ਛੇ ਮਹੀਨੇ ਹੋ ਗਏ ਲਿਸਟਾਂ ਦਿੱਤੀਆਂ ਨੂੰ, ਕੱਲੀ ਕੱਲੀ ਗੱਲ ਦੇ ਉੱਤੇ ਵਿਚਾਰ ਚਰਚਾ ਹੋਈ ਆ, ਕੱਲੀ ਕੱਲੀ ਗੱਲ ਨੂੰ ਕਾਊਂਟ ਕੀਤਾ ਗਿਆ, ਕੱਲੀ ਕੱਲੀ ਗੱਲ ਸਮਝਾਈ ਗਈ ਆ। ਉਸ ਤੋਂ ਬਾਅਦ ਸਹਿਮਤੀ ਹੋ ਕੇ ਤਰੀਕ ਵੀ ਫਿਕਸ ਕੀਤੀ ਗਈ ਆ ਵੀ ਤੁਹਾਡੇ ਪੈਸੇ ਪਾ ਦਿੱਤੇ ਜਾਣਗੇ। ਹੁਣ ਦੁਬਾਰਾ ਫੇਰ ਉਹੀ ਗੱਲਾਂ ਤੇ ਵੀ ਸਾਡਾ ਪੈਡੀ ਸੀਜ਼ਨ ਲੰਘ ਜੇ, ਉਸ ਤੋਂ ਬਾਅਦ ਜਿਹੜਾ ਕੁਝ ਉਹ ਵੇਖੀ ਜਾਊ।